ਅੱਜ ਮੇਰੇ ਬਹੁਤ ਮੇਰੇ ਦਿਲ ਦੇ ਕਰੀਬ ਮੇਰਾ ਛੋਟਾ ਭਾਈ ਰੋਬਿਨ ਸਾਂਪਲਾ ਜੀ, ਜਿਨ੍ਹਾਂ ਨੂੰ ਸਟੇਟ ਇੰਚਾਰਜ ਲਗਾਇਆ ਗਿਆ, ਸਟੇਟ ਸੈਕਟਰੀ ਲਗਾਇਆ ਗਿਆ।
ਜੀ ਜੀ।
ਹਾਂ, ਤਾਂ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਔਰ ਪਾਰਟੀ ਨੇ ਬਹੁਤ ਇੱਕ, ਮੈਂ ਸਮਝਦਾ, ਸੂਝਵਾਨ, ਨਿਡਰ ਔਰ ਪਾਰਟੀ ਦੇ ਪ੍ਰਤੀ ਆਪਣੀ ਸੱਚੀ ਨਿਸ਼ਠਾ ਰੱਖਣ ਵਾਲੇ ਨੂੰ ਇਹ ਜਿਹੜਾ ਅਹੁਦੇ ਨਾਲ ਨਵਾਜ਼ਿਆ। ਉਹ ਮੈਂ ਆਸ ਕਰਦਾ ਵੀ ਪਾਰਟੀ ਦੀਆਂ ਆਸਾਂ ਉਮੀਦਾਂ ਤੇ ਇਹ ਮੇਰਾ ਭਾਈ ਜੇ ਪਹਿਲਾਂ ਹੀ ਬਹੁਤ ਮਿਹਨਤੀ ਹੈ ਤੇ ਮਿਹਨਤ ਦੇ ਨਾਲ ਪਾਰਟੀ ਦਾ ਮਿਆਰ ਹੋਰ ਉੱਚਾ ਕਰੇਗਾ ਔਰ 2027 ਦੇ ਵਿੱਚ ਜਿਹੜੀ ਮੈਂ ਸਮਝਦਾ ਦੁਬਾਰਾ ਤੋਂ ਸਰਕਾਰ ਸਾਡੀ ਆਏਗੀ ਔਰ ਉਹਦੇ ਵਿੱਚ ਜਿਹੜਾ ਵੱਡਾ ਤੇ ਅਹਿਮ ਯੋਗਦਾਨ ਨਾ ਕੇਵਲ ਇੱਕ ਕਾਰਿਆਕਰਤਾ ਦੇ ਰੂਪ 'ਚ, ਮੈਂ ਸਮਝਦਾ ਕਿ ਮੇਰਾ ਭਰਾ ਇੰਨਾ ਕੁ ਕਾਬਲ ਹੈ ਕਿ ਇਹ ਵਿਧਾਨ ਸਭਾ 'ਚ ਵੀ ਕਿਤੇ ਨਾ ਕਿਤੇ ਇਹਦੀ ਹਾਜ਼ਰੀ ਜਿਹੜੀ ਪ੍ਰਮਾਤਮਾ ਕਰੇ ਲੱਗੇ ਜ਼ਰੂਰ। ਤੋਂ ਮੇਰੇ ਵੱਲੋਂ ਪਰਿਵਾਰ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਖੁਸ਼ ਰਹੇ, ਤੰਦਰੁਸਤ।
ਆਮ ਆਦਮੀ ਪਾਰਟੀ ਹਾਈ ਕਮਾਂਡ ਵੱਲੋਂ ਮਾਨਯੋਗ ਸ਼੍ਰੀ ਕੇਜਰੀਵਾਲ ਸਾਹਿਬ, ਮਾਨਯੋਗ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਪੰਜਾਬ ਔਰ ਮਾਨਯੋਗ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਔਰ ਸਾਡੇ ਇੰਚਾਰਜ ਸਿਸੋਦੀਆ ਜੀ ਔਰ ਸਾਡੇ ਜੀਬੀ ਸਿੰਘ ਜੀ, ਸਾਡੇ ਐਸਸੀ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਬਹੁਤ ਵੱਡਾ ਮੇਰੇ ਤੇ ਮੈਨੂੰ ਜ਼ਿੰਮੇਵਾਰੀ ਬਖਸ਼ੀ ਹੈ, ਕਿਉਂਕਿ 38% ਵੋਟ ਜਿਹੜੀ ਆ ਉਹ ਐਸਸੀ ਸਮਾਜ ਦੀ ਹੈ ਔਰ ਮੈਂ ਸਮਝਦਾ ਕਿ ਡਿਸਾਈਡਡ ਵੋਟ ਜਿਹੜੀ ਆ ਸਰਕਾਰ ਬਣਾਉਣ ਵਿੱਚ ਬੜਾ ਅਹਿਮ ਰੋਲ ਸਾਡੇ ਦਲਿਤ ਸਮਾਜ ਦਾ।
ਹਾਂਜੀ ਰੋਬਿਨ ਭਾਈ, ਅੱਜ ਜਿਹੜਾ
ਔਰ ਉਹ ਐਸਸੀ ਵਿੰਗ ਦੇ ਵਿੱਚ ਸੈਕਟਰੀ ਵੱਲੋਂ ਜੋ ਮੈਨੂੰ ਨਵਾਜਿਆ ਗਿਆ ਔਰ ਦੁਆਬਾ ਜ਼ੋਨ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ, ਮੈਨੂੰ ਇੰਚਾਰਜ ਲਾਇਆ ਗਿਆ। ਅੱਜ ਉਹਦੇ ਸੰਬੰਧ ਦੇ ਵਿੱਚ ਮੇਰੇ ਵੱਡੇ ਭਾਈ ਸਾਹਿਬ, ਮੇਰੇ ਪਿਤਾ ਸਮਾਨ ਜਿਹੜੇ ਕਿ ਜਿਨ੍ਹਾਂ ਨੂੰ ਦੇਖ ਕੇ ਅਸੀਂ ਰਾਜਨੀਤੀ ਸਿੱਖ ਰਹੇ ਹਾਂ ਕਿ ਨਿਡਰ ਔਰ ਧਾਕੜਪੁਣੇ ਨਾਲ ਔਰ ਸੱਚਾਈ ਦੀ ਲੜਾਈ ਔਰ ਡਾਕਟਰ ਅੰਬੇਦਕਰ ਜੀ ਦੇ ਸੰਵਿਧਾਨ ਔਰ ਸਿਧਾਂਤ ਦੇ ਅਨੁਸਾਰ ਆਪਣੇ ਸਮਾਜ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ, ਉਹ ਇਹ ਵੱਡੇ ਭਰਾਵਾਂ ਕੋਲ ਸਿੱਖਣ ਨੂੰ ਬੜਾ ਸਾਨੂੰ ਸਭ ਕੁਝ ਮਿਲਦਾ ਹੈ। ਔਰ ਇਹੋ ਜਿਹੀ ਸ਼ਖਸੀਅਤ ਮੇਰੇ ਵੱਡੇ ਭਰਾ, ਇਹੋ ਜਿਹੇ ਬਹੁਤ ਵੱਡੇ ਸਮਾਜ ਸੇਵੀ ਔਰ ਪੰਜਾਬ ਸਰਕਾਰ ਦੇ ਵਿੱਚ ਅਹਿਮ ਕਮਿਸ਼ਨ, ਸਫਾਈ ਮਜ਼ਦੂਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਵੱਡੇ ਭਾਈ ਸਾਹਿਬ ਚੰਦਰ ਗਰੇਵਾਲ ਜੀ, ਮੈਨੂੰ ਮੇਰੇ ਘਰ ਅੱਜ ਮੈਨੂੰ ਪਿਆਰ ਦੇਣ, ਮੈਨੂੰ ਸਨਮਾਨ ਦੇਣ ਲਈ ਆਏ ਆ। ਮੈਂ ਇਹਨਾਂ ਦਾ ਹਮੇਸ਼ਾ ਧੰਨਵਾਦੀ ਹਾਂ, ਦਾ ਹਮੇਸ਼ਾ ਰਿਣੀ ਹਾਂ ਕਿ ਮੇਰੇ ਵੱਡੇ ਭਾਈ ਸਾਹਿਬ ਵੀ ਨੇ ਔਰ ਸਾਡੇ ਪੰਜਾਬ ਦੇ ਬਹੁਤ ਹੀ ਵੱਡੇ ਲੀਡਰ ਵੀ ਨੇ ਦਲਿਤ ਸਮਾਜ ਦੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦਾ ਔਰ ਮੇਰੇ ਵੱਡੇ ਭਾਈ ਸਾਹਿਬ ਚੰਦਰ ਗਰੇਵਾਲ ਜੀ ਦਾ।
ਠੀਕ ਹੈ।